All to news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਦੀ ਨਵੀਂ ਵਾਰਡਬੰਦੀ ਕੀਤੀ ਗਈ ਰੱਦ। ਬੀਜੇਪੀ ਦੇ ਰਾਜੂ ਪੰਡਿਤ ਵੱਲੋਂ ਕੀਤੀ ਗਈ ਸੀ ਕੋਰਟ ਦੇ ਵਿੱਚ ਇਹ ਚੈਲੰਜ। ਅਸੰਵਿਧਾਨਿਕ ਸੀ ਇਹ ਵਾਰਡਬੰਦੀ, ਇਹ ਕਹਿਣਾ ਸੀ ਰਾਜੂ ਪੰਡਿਤ ਦਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਡੇਰਾ ਬਾਬਾ ਨਾਨਕ ਦੀ ਜੋ ਵਾਰਡਬੰਦੀ ਦੋ ਹਜ਼ਾਰ ਬਾਈ 'ਚ ਹੋਈ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਲਾਗੂ ਕੀਤੀ ਗਈ ਸੀ, ਉਸ ਨੂੰ ਡੇਰਾ ਬਾਬਾ ਨਾਨਕ ਦੀ ਬੀਜੇਪੀ ਇਕਾਈ ਵੱਲੋਂ ਮਾਨਯੋਗ ਅਦਾਲਤ 'ਚ ਚੈਲੰਜ ਕੀਤਾ ਗਿਆ ਸੀ ਤੇ ਹੁਣ ਅਦਾਲਤ ਦਾ ਫੈਸਲਾ ਬੀਜੇਪੀ ਦੇ ਹੱਕ ਦੇ ਵਿੱਚ ਆਇਆ ਹੈ ਤੇ ਇਸ ਵਾਰਡਬੰਦੀ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ gurdaspur ਜ਼ਿਲ੍ਹਾ ਸਕੱਤਰ ਰਾਜੂ ਪੰਡਿਤ ਨੇ। ਉਹਨਾਂ ਦਾ ਕਹਿਣਾ ਸੀ ਕਿ ਇਹ ਵਾਰਡਬੰਦੀ ਸੰਵਿਧਾਨਿਕ ਤੌਰ ਤੇ ਗਲਤ ਹੈ ਤੇ ਕਿਸੇ ਵੀ ਫਾਰਮੂਲੇ ਦੇ ਅਨੁਸਾਰ ਨਹੀਂ ਬਣਾਈ ਗਈ ਤੇ ਇਹ ਗੈਰ ਜ਼ਰੂਰੀ ਹੈ। ਇਸ ਮੌਕੇ ਕੁਲਦੀਪ ਸਿੰਘ ਕਾਹਲੋਂ ਹਲਕਾ ਇੰਚਾਰਜ, ਸਤਨਾਮ ਸਿੰਘ ਘੁੰਮਣ ਜਨਰਲ ਸਕੱਤਰ, ਗੁਰਬਚਨ ਸਿੰਘ ਮੰਡਲ ਪ੍ਰਧਾਨ, ਭੁਪਿੰਦਰ ਸਿੰਘ ਮਹਾ ਸੈਕਟਰੀ, ਰਣਜੀਤ ਕੁਮਾਰ ਯੂਥ ਪ੍ਰਧਾਨ, ਬਾਬਾ ਜਗਤਾਰ ਸਿੰਘ S S Khanna deputy commander, Anil Kumar Dogra ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਕ੍ਰਿਸ਼ਨ ਗੋਪਾਲ ਦੇ ਨਾਲ ਜਤਿੰਦਰ ਕੁਮਾਰ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਗੁਰਬਖਸ਼ ਸਿੰਘ, ਮੰਡਲ ਪ੍ਰਧਾਨ, Dera Baba Nanak. ਇਹ ਜਿਹੜੀ ਦੋ ਹਜ਼ਾਰ ਵੀਹ ਇੱਕੀ ਚ ਵਾਰਡਬੰਦੀ ਹੋਈ ਸੀ, ਚਲੋ ਹੈ ਤਾਂ ਵੀ ਉਸ ਤਰ੍ਹਾਂ ਦੀ ਸੀ, ਪਰ ਸਾਨੂੰ ਉਹ ਵੀ ਪਸੰਦ ਸੀਗੀ। ਅਸੀਂ ਉੱਤੇ ਵੀ ਇਲੈਕਸ਼ਨ ਲੜਨਾ ਸੀ ਤੇ ਇਸ ਤੇ ਵੀ ਇਲੈਕਸ਼ਨ ਲੜਨਾ ਸੀ। ਪਰ ਆਹ ਜਿਹੜੀ ਕੁਛ ਬੰਦਿਆਂ ਨੇ ਆਪਣੇ ਮਤਲਬ ਵਾਸਤੇ, ਆਪਣੇ ਹਿੱਤ ਵਾਸਤੇ ਪੁੱਠੀ ਸਿੱਧੀ ਦੀ ਵਾਰਡਬੰਦੀ ਬਣਾਤੀ ਸੀ, ਕੁਛ ਨੂੰ ਕਿਤੇ ਕਰਤਾ, ਕਿਸੇ ਨੂੰ ਕਿਤੇ ਕਰਤਾ। ਇਸ ਕਰਕੇ ਇਹ ਬਹੁਤ ਗਲਤ ਸੀਗੀ ਤੇ ਇਸ ਨੂੰ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਮਿਲ ਕੇ ਸਾਰਿਆਂ ਨੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਇਸ ਵਾਰਡਬੰਦੀ ਨੂੰ, ਤੇ ਉਹਦੇ ਵਿੱਚ ਇਹ ਹੈ ਕਿ ਹਾਈ ਕੋਰਟ ਨੇ ਸਾਡੀ ਪ੍ਰਾਰਥਨਾ ਜਿਹੜੀ ਸਵੀਕਾਰ ਕੀਤੀ ਹੈ ਤੇ ਜਿਹੜੀ ਗਲਤ ਵਾਰਡਬੰਦੀ ਸੀ ਉਹਨੂੰ ਰਿਜੈਕਟ ਕਰਕੇ ਤੇ ਲੋਕਾਂ ਦੇ ਹਿੱਤ 'ਚ ਫੈਸਲਾ ਕੀਤਾ।
ਇਹ ਵਾਰਡਬੰਦੀ ਸਰਾਸਰ ਗਲਤ ਵਾਰਡਬੰਦੀ ਹੋਈ ਸੀ। ਅਸਲ 'ਚ ਵਾਰਡਬੰਦੀ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਇੱਕੀ ਵਿੱਚ ਹੋ ਚੁੱਕੀ, ਦੋ ਹਜ਼ਾਰ ਵੀਹ ਇੱਕੀ 'ਚ ਹੋ ਚੁੱਕੀ ਆ ਔਰ ਇਹਨਾਂ ਨੇ ਇਹ ਵਾਰਡਬੰਦੀ ਗਲਤ ਤਰੀਕੇ ਨਾਲ, ਨਜਾਇਜ਼ ਤੌਰ ਤੇ, ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਕੀਤੀ ਸੀ। ਇਹਦੇ ਵਿੱਚ ਇਹਨਾਂ ਨੇ ਆਪਣੇ ਮਤਲਬ ਲਈ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਔਰ ਕੋਈ ਘਰ ਉੱਥੇ ਸੁੱਟਤਾ, ਕੋਈ ਘਰ ਕਿਸੇ ਪਿੰਡ 'ਚ ਸੁੱਟਤਾ, ਇੱਕ ਗਲੀ ਕਿਸੇ ਵਾਰਡ 'ਚ, ਇੱਕ ਗਲੀ ਕਿਸੇ ਹੋਰ ਵਾਰਡ 'ਚ ਸੁੱਟਤੀ ਔਰ ਕੋਈ ਸਮਿਟਰੀ ਨਹੀਂ ਕੀਤੀ, ਕੋਈ ਰੂਲ ਫਾਲੋ ਨਹੀਂ ਕੀਤਾ ਗਿਆ। ਇਸ ਕਰਕੇ ਅਸੀਂ ਇਹਦੇ ਲਈ ਇੱਕ ਹ- ਮਾਨਯੋਗ ਹਾਈ ਕੋਰਟ 'ਚ ਪ੍ਰਾਰਥਨਾ ਲਾਈ, ਪਟੀਸ਼ਨ ਪਾਈ ਔਰ ਉਹਦੇ ਤੇ ਗੌਰ ਕਰਦਿਆਂ ਹਾਈ ਕੋਰਟ ਨੇ ਇਹਨਾਂ ਨੂੰ ਬਹੁਤ ਸਾਰਾ ਦੁਤਕਾਰਿਆ ਔਰ ਇਹਨਾਂ ਦਾ ਗੈਰ ਸੰਵਿਧਾਨਿਕ ਕੰਮ ਦੇ ਉੱਤੇ ਬਿਲਕੁਲ ਗੈਰ ਸੰਵਿਧਾਨਿਕ ਸਖਤ ਟਿੱਪਣੀਆਂ ਕਰਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਸ ਵਾਰਡਬੰਦੀ ਨੂੰ ਰੱਦ ਕਰਤਾ, ਜੋ ਕਿ ਸੰਵਿਧਾਨਿਕ ਤੌਰ ਤੇ ਕਾਨੂੰਨ ਦੀ ਜਿੱਤ ਹੈ।
ਜੀ, ਜਿਹੜੇ ਪੰਜ ਪਿੰਡ ਨਾਲ ਜੁੜੇ ਸੀ, ਉਹ ਵੀ ਇਸ ਟਾਈਮ ਜਿਹੜੀਆਂ ਵੋਟਾਂ ਪਾ ਸਕਦੇ ਆ ਜਾਂ ਉਹ ਅਲੱਗ ਰਹਿਣਗੇ?
ਨਹੀਂ, ਪੰਜ ਪਿੰਡ ਪਾ ਕੇ ਹੀ ਸਾਡੇ ਤੇਰਾਂ ਵਾਰਡ ਬਣਦੇ ਨੇ। Dera Baba Nanak ਹੁਣ ਤੇਰਾਂ ਵਾਰਡਾਂ ਦਾ ਨਗਰ ਹੈ, ਉਹਦੇ ਵਿੱਚ ਪੰਜ ਪਿੰਡ ਸਦਾ ਲਈ ਸ਼ਾਮਲ ਨੇ ਔਰ ਉਹ ਪਿੰਡ ਸਾਡੇ ਹਿੱਸਾ ਨੇ। ਇਸ ਵਾਰਡਬੰਦੀ 'ਚ ਵੀ ਉਹ ਹਿੱਸਾ ਸੀ, ਉਸ ਤੋਂ ਪਿਛਲੀ ਵਾਰਡਬੰਦੀ 'ਚ ਵੀ ਉਹ ਹਿੱਸਾ ਸੀ, ਇਸ ਕਰਕੇ ਉਹ ਪਿੰਡ ਨਾਲ ਨੇ। ਉਹਨਾਂ ਪਿੰਡਾਂ ਦੇ ਵਾਰਡਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀ, ਕੋਈ ਸ਼ਹਿਰ ਨਾਲ ਜੋੜਤਾ, ਕੋਈ ਕਿਸੇ ਹੋਰ ਪਿੰਡ ਨਾਲ ਜੋੜਤਾ। ਇੱਕ ਪਰਿਵਾਰ ਇੱਕ ਗਲੀ 'ਚ ਰਹਿੰਦਿਆਂ ਹੋਇਆਂ ਵੀ ਵੋਟਾਂ ਦੋ ਦੋ ਬੂਥਾਂ ਤੇ ਪਾਉਣੀਆਂ ਪੈ ਰਹੀਆਂ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸਾਡਾ ਐਮਸੀ ਕੌਣ ਹੈ। ਇਹ ਵਾਰਡਬੰਦੀ ਸਰਾਸਰ ਗਲਤ ਔਰ ਆਪਣੇ ਮਤਲਬ ਲਈ ਕੁਝ ਲੋਕਾਂ ਨੇ ਬਣਾਈ ਹੋਈ।
ਕੀ ਲੱਗਦਾ, ਜਿਹੜੇ ਵਾਰਡਾਂ ਦੇ ਵਿੱਚੋਂ ਘਰਾਂ ਦੀ ਅਦਲਾ ਬਦਲੀ ਕੀਤੀ ਗਈ ਹੈ, ਕਿਸੇ ਨੂੰ ਪਿੰਡਾਂ ਦੇ ਵਿੱਚ ਪਾਤਾ, ਕਿਸੇ ਨੂੰ ਕਿਸੇ ਗਲੀ ਵਾਰਡ ਵਾਰਡ ਦੇ ਨਾਲ ਜੋੜਤਾ, ਕੀ ਲੱਗਦਾ ਵੀ ਇਹਨਾਂ ਨੂੰ ਕਿਸੇ ਚੀਜ਼ ਤੋਂ ਮਤਲਬ ਵੀ?
ਬਿਲਕੁਲ, ਇਹਨਾਂ ਨੇ ਲੋਕਾਂ ਨੂੰ, ਸਾਡੇ ਨਗਰ ਦੇ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ। ਜਿਹੜਾ ਇਹਨਾਂ ਦੇ ਮਾਫਿਕ ਨਹੀਂ ਸੀ, ਜੋ ਇਹਨਾਂ ਨੂੰ ਲੱਗਦਾ ਕਿ ਸਾਨੂੰ ਇਹਨਾਂ ਵੋਟ ਨਹੀਂ ਪਾਉਣੀ, ਉਸ ਨੂੰ ਚੁੱਕ ਕੇ ਕਿਸੇ ਹੋਰ ਵਾਰਡ 'ਚ ਪਾਤਾ। ਉਸ ਬੰਦੇ ਨੂੰ ਪਤਾ ਹੀ ਨਹੀਂ ਕਿ ਮੇਰੀ ਵੋਟ ਕਿੱਥੇ ਆ। ਔਰ ਬਹੁਤ ਸਾਰੇ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਕਿ ਸਾਡੀ ਵੋਟ ਕਿਸ ਵਾਰਡ 'ਚ ਆ, ਜੋ ਕਿ ਸਰਾਸਰ ਇਸ ਨਗਰ ਦੇ ਵਾਸੀਆਂ ਨਾਲ ਧਰੋਹ ਹੈ।
ਹੁਣ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ ਨਾ, ਇਹ ਕਿਹੜੇ ਵਾਰਡ ਦੇ ਸੰਬੰਧ ਚ ਹੋਣਗੀਆਂ?
ਦੇਖੋ, ਇਹ ਵਾਰਡਬੰਦੀ ਰੱਦ ਹੋ ਗਈ ਆ। ਇਸ ਵਾਰਡ- ਵਾਰਡਬੰਦੀ ਦੇ ਰੱਦ ਹੋਣ ਨਾਲ ਚੋਣਾਂ ਦਾ ਜਿਹੜਾ ਰਸਤਾ ਵਾ ਸਾਫ਼ ਹੋ ਗਿਆ ਵਾ। ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਵੀ ਜਿਸ ਤਰ੍ਹਾਂ ਵੀ ਹੋ ਸਕਦਾ ਇਹ ਨਵੀਆਂ ਚੋ ਨਵੇਂ ਤਰੀਕੇ ਨਾਲ ਚੋਣਾਂ ਕਰਾਓ। ਅਸੀਂ ਹਰ ਤਰ੍ਹਾਂ ਨਾਲ ਚੋਣ ਲੜਨ ਲਈ ਤਿਆਰ ਆ, ਜਿਸ ਮਰਜ਼ੀ ਵਾਰਡਬੰਦੀ ਤੇ ਹੋ ਜੇ।
ਨਹੀਂ, ਇੱਕ ਦੋ ਹਜ਼ਾਰ ਵੀਹ ਚ ਵਾਰਡਬੰਦੀ ਹੋਈ।
ਦੋ ਹਜ਼ਾਰ ਵੀਹ ਵਾਲੀ ਵਾਰਡਬੰਦੀ ਜਿਹੜੀ ਹੈ, ਉੱਤੇ ਵੀ ਇਲੈਕਸ਼ਨ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਸੀਂ ਇਲੈਕਸ਼ਨ ਲੜਨ ਲਈ ਤਿਆਰ ਆ। ਅਸੀਂ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜਨਾ ਅਸੀਂ ਬਿਲਕੁਲ ਤਿਆਰ ਹਾਂ। ਅਸੀਂ ਤੇ ਗੈਰ ਸੰਵਿਧਾਨਿਕ ਜਿਹੜੀ ਵਾਰਡਬੰਦੀ ਹੋਈ ਸੀ, ਅਸੀਂ ਤੇ ਇਸ ਨੂੰ ਚੈਲੰਜ ਕਰਨ ਗਏ ਹਾਂ। ਬਾਕੀ ਅਹ, ਪ੍ਰਧਾਨ ਜੀ ਬੈਠੇ ਆ ਗੁਰਬਖਸ਼ ਸਿੰਘ ਜੀ, ਕਾਹਲੋਂ ਸਾਹਿਬ ਬੈਠੇ ਨੇ ਸਾਡੇ ਹਲਕਾ ਇੰਚਾਰਜ ਭੁਪਿੰਦਰ ਸਿੰਘ ਨੇ। ਅਸੀਂ ਤੇ ਅਹ, ਸਾਰਿਆਂ ਨੇ ਰਲ ਕੇ ਪਟੀਸ਼ਨ ਪਾਈ ਸੀ ਔਰ ਸਾਡੀ ਇਹ ਜਿੱਤ ਹੋਈ ਆ। ਇਹ ਜਿੱਤ ਸਾਡੀ ਨਗਰ ਵਾਸੀਆਂ ਦੀ ਜਿੱਤ ਹੈ, ਸਾਡੀ ਜਿੱਤ ਨਹੀਂ, ਇਹ ਨਗਰ ਵਾਸੀਆਂ ਦੀ ਜਿੱਤ ਹੈ। ਔਰ ਅਸੀਂ ਅੱਗੇ ਵੀ ਨਗਰ ਵਾਸੀਆਂ ਵਾਸਤੇ ਸਦਾ ਹੀ ਖਲੋਵਾਂਗੇ, ਸਦਾ ਹੀ ਉਹਨਾਂ ਦੇ ਹੱਕ ਲਈ ਲੜਦੇ ਰਵਾਂਗੇ। ਔਰ ਮੈਂ ਨਗਰ ਕੌਂਸਲ ਨੂੰ ਖਾਸ ਕਰਕੇ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਕਿਸੇ ਦਾ ਹੱਥ ਟੋਕਾ ਨਾ ਬਣੋ, ਇਸ ਸ਼ਹਿਰ ਦੇ ਵਾਸੀਆਂ ਦੀ ਗੱਲ ਕਰੋ। ਤੁਹਾਨੂੰ ਇਸ ਸ਼ਹਿਰ ਦੇ ਵਾਸਤੇ ਤੇ ਸੇਵਾ ਵਾਸਤੇ ਮੌਕਾ ਮਿਲਿਆ ਵਾ। ਔਰ ਇੱਕ ਬੇਨਤੀ ਇਹ ਆ ਕਿ ਜਿਹੜੇ ਕੱਚੇ ਮਕਾਨਾਂ ਦੇ ਪੈਸੇ ਨਹੀਂ ਪਾਏ ਜਾ ਰਹੇ ਲੋਕਾਂ ਦੇ ਵਿੱਚ, ਲੋਕਾਂ ਦੇ ਖਾਤਿਆਂ ਦੇ ਵਿੱਚ, ਜਦੋਂ ਕਿ ਉਹ ਐਲੀਜੀਬਲ ਨੇ ਬਿਲਕੁਲ, ਉਹਨਾਂ ਦੀ ਫਾਈਲਾਂ ਬਿਲਕੁਲ ਅਪਰੂਵ ਹੋਈਆਂ ਦੀਆਂ, ਉਹਨਾਂ ਨੂੰ ਉਹਨਾਂ ਦੇ ਪੈਸੇ ਪਾ ਦਿੱਤੇ ਜਾਣ। ਨਹੀਂ ਤੇ ਅਸੀਂ ਉਸ ਮਸਲੇ ਨੂੰ ਵੀ ਲੋਕ ਲੋਕਾਂ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਲੈ ਕੇ ਹਾਈ ਕੋਰਟ ਜਾਵਾਂਗੇ ਔਰ ਅਸੀਂ ਇਹਦੀ ਇਨਕੁਆਇਰੀ ਵੀ ਕਰਾ ਸਕਦੇ ਹਾਂ।
ਇਹ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਆ ਬਾਲਿਆਂ ਵਾਲੇ ਪੈਸੇ ਜਿਹੜੇ ਆ ਇਲੈਕਸ਼ਨ ਸੰਬੰਧੀ ਰੋਕੇ ਜਾਏ ਗਏ ਨੇ?
ਇਹ ਜੀ ਪਿਛਲੇ ਇਹ ਫਾਈਲਾਂ ਜਿਹੜੀਆਂ ਅਕਾਲੀ ਭਾਜਪਾ ਸਰਕਾਰ ਜਦੋਂ ਇਕੱਠੀ ਹੁੰਦੀ ਸੀ ਉਦੋਂ ਭਰੀਆਂ ਗਈਆਂ। ਉਦੋਂ ਬਦਕਿਸਮਤੀ ਨਾਲ ਇਲੈਕਸ਼ਨ ਅਨਾਉਂਸ ਹੋ ਗਏ, ਇਹ ਕੀਤੀ ਪੈਸੇ ਇਸ਼ੂ ਨਹੀਂ ਹੋ ਸਕੇ। ਉਸ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਸਰਕਾਰ ਨੇ ਇਹਨਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਦੀ ਐਫੀਡੇਵਿਟ ਇਲੈਕਸ਼ਨਾਂ ਦੇ ਲਾਰੇ ਲਾ ਕੇ ਰੋਕਿਆ ਔਰ ਹੁਣ ਇਹਨਾਂ ਨੇ ਡੇਢ ਸਾਲ ਹੋ ਗਿਆ ਇਹਨਾਂ ਨੇ ਰੋਕਿਆ। ਔਰ ਭਾਈ ਭਤੀਜਾਵਾਦ ਕਰਕੇ ਚੋਣਵੇਂ ਬੰਦਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਪਾਏ ਜਾ ਰਹੇ, ਜੋ ਸਾਡੇ ਕੋਲ ਜਾਣਕਾਰੀ ਹੈ। ਇਹਦੀ ਅਸੀਂ ਪੂਰੀ ਜਾਣਕਾਰੀ ਕਲੈਕਟ ਕਰਕੇ ਤੇ ਹਰ ਅਥਾਰਟੀ ਨੂੰ ਇਸ ਬਾਰੇ ਸ਼ਿਕਾਇਤ ਕਰਾਂਗੇ। ਔਰ ਮੈਂ ਅਜੇ ਵੀ ਕਹਿੰਦਾ ਕਿ ਇਹ ਜਿਹੜੇ ਪੈਸੇ ਨੇ ਇਹਨਾਂ ਦੇ ਖਾਤਿਆਂ 'ਚ ਪਾਤੇ ਜਾਣ, ਇਲੈਕਸ਼ਨ ਆਉਂਦੇ ਰਹਿਣੇ, ਜਾਂਦੇ ਰਹਿਣੇ, ਨਗਰ ਵਾਸੀ ਇੱਥੇ ਰਹਿਣੇ ਆ, ਇਹ ਨਗਰ ਵਾਸੀਆਂ ਦੀ ਸੇਵਾ ਕੀਤੀ ਜਾਏ ਔਰ ਅਸੀਂ ਨਗਰ ਵਾਸੀਆਂ ਦੇ ਪਿੱਠ ਤੇ ਚਟਾਨ ਵਾਂਗ ਖੜੇ ਆ, ਉਹਨਾਂ ਦੇ ਸੇਵਾਦਾਰ ਆ, ਆਪਣਾ ਫਰਜ਼ ਨਿਭਾਵਾਂਗੇ।